ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਅਸੀਂ ਪਹੁੰਚੇ ਆ ਸਵੈ ਰੁਜ਼ਗਾਰ ਬਜ਼ਾਰ ਮੋਗਾ ਵਿਖੇ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਜਗਬੀਰਿੰਦਰ ਸਿੰਘ ਬਰਾੜ। ਪਿੰਡ ਪਿੰਡ ਹੈਗਾ ਜੀ ਮੱਤਾ ਤੇ ਸਾਡੇ ਫਾਰਮ ਦਾ ਨਾਮ ਹੈਗਾ ਜੀ ਦਾ ਬਸੰਤ ਟਰੀ, ਨਾਲ ਹੀ ਉਹਦਾ ਬ੍ਰਾਂਡ ਨੇਮ ਬਸੰਤ ਟਰੀ ਦੇ ਨਾਂ ਤੇ।
ਹਾਂਜੀ।
ਤੇ ਸਾਡੇ ਵੱਖ-ਵੱਖ ਪ੍ਰੋਡਕਟ ਹੁੰਦੇ ਆ, ਜਿਵੇਂ ਔਰਗੈਨਿਕ ਸਾਡਾ ਫਾਰਮ ਹੈ ਜੀ, ਔਰਗੈਨਿਕ ਪ੍ਰੋਡਕਟ ਹੁੰਦੇ ਆ, ਆਟੇ ਤੋਂ ਸ਼ੁਰੂ ਕਰਦੇ ਹਾਂ ਆਪਾਂ, ਜਿਵੇਂ ਸੋਨਾ ਮੋਤੀ ਹੈਗੀ ਹੈ ਕਣਕ ਸਾਡੇ ਤੇ ਪਿਓਰ ਸੋਨਾ ਮੋਤੀ ਹੈਗੀ ਆ ਔਰ ਫੁੱਲੀ ਔਰਗੈਨਿਕ ਹੈ। ਇਹਦਾ ਆਟਾ ਸਾਡਾ ਕੋਲਡ ਪ੍ਰੈਸ ਜਿਵੇਂ ਆਪਾਂ ਕਹਿ ਦਿੰਦੇ ਹਾਂ, ਠੰਡੀਆਂ ਚੱਕੀਆਂ, ਵੈਦਿਕ ਚੱਕੀ ਦੇ ਉੱਤੇ ਪੀਸਿਆ ਹੁੰਦਾ ਜੀ। ਉਸ ਤੋਂ ਬਾਅਦ ਬਾਜਰੇ ਦਾ ਆਟਾ ਹੋ ਗਿਆ ਜੀ, ਇਸੇ ਤਰ੍ਹਾਂ ਹੀ ਇਹਦੀ ਪ੍ਰੋਸੈਸਿੰਗ ਵੀ ਉਸੇ ਤਰ੍ਹਾਂ ਹੀ ਹੁੰਦੀ ਹੈ, ਕੋਲਡ ਪ੍ਰੈਸ ਦੇ ਉੱਤੇ ਚੱਕੀ ਹੈ ਜਿਹੜੀ। ਛੋਲੇ ਦਾ ਆਟਾ ਹੁੰਦਾ ਜੀ, ਛੋਲਿਆਂ ਦਾ। ਤੇ ਇਵੇਂ ਆਪਣੇ ਜਿਵੇਂ ਤੇਲ ਹੋ ਗਏ ਜੀ, ਤੇਲ ਆਪਣੇ ਜਿਵੇਂ ਆਹ ਮਸਟਰਡ ਆਇਲ ਆ ਸਾਡਾ, ਸਰੋਂ ਦਾ ਤੇਲ ਆ। ਸਰੋਂ ਦਾ ਤੇਲ ਪਿਓਰ ਔਰਗੈਨਿਕ ਸਰੋਂ ਆ ਜੀ, ਬਿਨਾਂ ਰੇਹ ਸਪਰੇਅ ਵਾਲੀ ਸਰੋਂ ਹੁੰਦੀ ਆ ਆਪਣੇ ਕੋਲ। ਉਹਦਾ ਅਗਾਂਹ ਤੇਲ ਕਰਦੇ ਹਾਂ, ਕੋਲਡ ਪ੍ਰੈਸਡ ਤੇਲ ਆ ਸਾਡੇ ਕੋਲ। ਤੇ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਬਦਾਮ ਦਾ ਤੇਲ ਹੈਗਾ, ਆਲਮੰਡ ਆਇਲ ਜਿਹਨੂੰ ਕਹਿ ਦਿੰਦੇ ਆ, ਇਹ ਮਤਲਬ ਜਿਹੜੀ ਗਿਰੀ ਹੁੰਦੀ ਆ ਆਪਣੀ ਗੁਰਬੰਦੀ ਗਿਰੀ ਹੁੰਦੀ ਉਸ ਦਾ ਤੇਲ ਹੁੰਦਾ ਜੀ। ਤੇ ਇਹਦੇ ਵਿੱਚ ਜਿਵੇਂ ਕੋਕੋਨਟ ਆਇਲ ਹੋ ਗਿਆ, ਇਹ ਸਾਡਾ ਦੇਸੀ ਘਿਓ ਹੈ ਜੀ ਆਪਦਾ ਮੱਝਾਂ ਦਾ। ਤੇ ਇਹਦੇ ਨਾਲ ਹੀ ਆ ਗਿਆ ਜੀ ਆਪਣਾ ਕੋਕੋਨਟ ਆਇਲ ਆ ਗਿਆ, ਜਿਵੇਂ ਖੋਪੇ ਦਾ ਤੇਲ ਜਿਹਨੂੰ ਕਹਿੰਦੇ ਆਪਾਂ, ਪਿਓਰ ਵਰਜਨ ਆਇਲ ਹੁੰਦਾ ਜੀ ਇਹ। ਕੋਲਡ ਪ੍ਰੈਸਡ ਹੀ ਇਹ ਹੈ, ਮਸ਼ੀਨ ਵੀ ਸਪੈਸ਼ਲ ਕੋਲਡ ਪ੍ਰੈਸਡ ਹੀ ਹੈ ਜੀ ਇਹ, ਉਸੇ ਨਾਲ ਹੀ ਕੱਢਦੇ ਜਿਹੜੀ ਕਿ ਤੀਹ ਕੁ ਪਰਸੈਂਟ ਆ ਇਹਦੀ ਪ੍ਰੋਸੈਸਿੰਗ ਦੇ ਵਿੱਚ ਨਿਕਲਦਾ ਹੈਗਾ ਤੇਲ ਜਿਹੜਾ। ਤੇ ਕੁਆਂਟਲ ਮਗਰ ਮੰਨ ਲਓ ਜੀ ਪੱਚੀ ਕਿਲੋ ਨਿਕਲਦਾ।
ਅੱਛਾ ਸਰ ਜੀ, ਇਹ ਰੇਟ ਦੀ ਗੱਲ ਕਰੀਏ ਮਾਰਕੀਟ ਨਾਲੋਂ ਆਮ ਨਾਲੋਂ ਕਿੰਨਾ ਕੁ ਫਰਕ ਹੈ ਇਹਦਾ?
ਰੇਟ ਵੇ
ਸਾਰੀਆਂ ਤੇਲਾਂ, ਜਿੰਨੇ ਵੀ ਤੇਲ ਆਪਣੇ ਕੋਲ ਇਹਨਾਂ ਦਾ।
ਮਾਰਕੀਟ ਨਾਲ ਤਾਂ ਆਪਣੀ ਕੋਈ ਕੰਪੈਰੀਜ਼ਨ ਹੈ ਨਹੀਂ ਜੀ, ਕਿਉਂਕਿ ਆਪਣੀ ਪ੍ਰੋਸੈਸਿੰਗ ਵੀ ਆਪਦੀ ਆ। ਮਾਰਕੀਟ ਦੇ ਵਿੱਚ ਇਹ ਔਰਗੈਨਿਕ ਪ੍ਰੋਡਕਟ ਹੈ ਜੀ। ਹਾਂ, ਜੇ ਤੁਸੀਂ ਔਨਲਾਈਨ ਕਹੋਗੇ ਤਾਂ ਇਹ ਬਹੁਤ ਮਹਿੰਗੇ ਆ ਉਹ ਉੱਥੇ ਤੇ, ਪਰ ਆਪਣੇ ਇਹ ਪ੍ਰੋਡਕਟ ਆ, ਜਿਵੇਂ ਹੁਣ ਇਹ ਆਟਾ ਹੀ ਲਾ ਲਓ ਤੁਸੀਂ, ਜੇ ਤੁਸੀਂ ਕੰਪਨੀ ਦਾ ਕਿਸੇ ਦਾ ਲੈਂਦੇ ਆ ਤੇ ਘੱਟ ਤੋਂ ਘੱਟ ਵੀ ਇੱਕ ਸੌ ਤੀਹ ਰੁਪਏ ਕਿਲੋ ਸੋਨਾ ਮੋਤੀ ਆ ਕਣਕ, ਆਪਾਂ ਨੱਬੇ ਰੁਪਏ ਕਿਲੋ ਇੱਥੇ ਦਿੰਦੇ ਆ ਜੀ, ਪ੍ਰੋਸੈਸ ਕਰਕੇ ਸਾਰਾ ਕੁਝ ਪੈਕਿੰਗ ਸਣੇ। ਤੇ ਇਹ ਜਿਵੇਂ ਬਾਜਰਾ ਹੈਗਾ, ਜੇ ਤੁਸੀਂ ਔਰਗੈਨਿਕ ਬਾਜਰੇ ਦਾ ਆਟਾ ਲੈਣਾ ਤਾਂ ਤੁਸੀਂ ਸੱਤਰ ਤੋਂ ਅੱਸੀ ਰੁਪਏ ਮਿਲੂਗਾ ਬਾਜ਼ਾਰ 'ਚ ਤੁਹਾਨੂੰ, ਆਪਣਾ ਸੱਠ ਰੁਪਏ ਕਿਲੋ ਹੈ ਜੀ। ਤੇ ਇਸੇ ਤਰ੍ਹਾਂ ਹੈਗਾ ਛੋਲਿਆਂ ਦਾ ਆਟਾ ਇੱਕ ਸੌ ਵੀਹ ਰੁਪਏ ਕਿਲੋ ਹੈ ਜੀ। ਤੇ ਇਹ ਆਪਣੇ ਜੂਸ ਹੁੰਦਾ ਜੀ, ਇਹ ਹੈਗੇ ਆ ਜਿਵੇਂ ਆਪਣੀ ਕੰਸਨਟਰੇਟ ਹੁੰਦੇ ਆ ਇੱਕ ਤਰ੍ਹਾਂ ਦੇ, ਬਿਨਾਂ ਕਿਸੇ ਵੀ ਜ਼ਹਿਰ ਜ਼ਹਿਰ ਤੋਂ, ਕੋਈ ਵੀ ਪ੍ਰਜ਼ਰਵੇਟਿਵ ਨਹੀਂ ਹੁੰਦਾ ਇਹਦੇ ਵਿੱਚ, ਸਿੱਧੀ ਪਲਪ ਜਿਸ ਤਰ੍ਹਾਂ ਕਹਿ ਦਈਏ ਆਪਾਂ ਅਲਕਲਾਈਨ ਪਾਣੀ ਦੇ ਵਿੱਚ। ਪਾਣੀ ਜਿਹੜਾ ਹੈਗਾ ਕੈਨੇਗਨ ਵਾਟਰ ਹੈਗਾ, ਤੇ ਤੁਹਾਨੂੰ ਪਾਣੀ ਹੀ ਜੇ ਤੁਸੀਂ ਬਾਜ਼ਾਰ 'ਚ ਲਓਗੇ ਤੇ ਇਕੱਲੀ ਬੋਤਲ ਹੀ ਤਿੰਨ ਸੌ ਰੁਪਏ ਦੀ ਹੈ ਅਲਾਂਟੇ ਵਰਗੇ ਮਾਲ ਦੇ ਵਿੱਚ। ਅਸੀਂ ਇਹ ਪ੍ਰੋਸੈਸ ਜਿਹੜਾ ਉਸ ਪਾਣੀ ਦੇ ਵਿੱਚ ਇਹ ਗਾਂਹ ਪਲਪ ਕਰ ਦਿੰਦੇ ਹਾਂ।
ਪਲਪ ਜਿਵੇਂ ਚਾਲੀ ਐਮ ਐਲ ਇਹ ਪਾਉਣਾ ਤੁਸੀਂ, ਦੋ ਸੌ ਐਮ ਐਲ ਤੁਹਾਡਾ ਜੂਸ ਤਿਆਰ ਆ ਫਰੂਟੀ ਦੇ ਬਰਾਬਰ। ਵੀਹ ਰੁਪਏ ਤੁਹਾਨੂੰ ਜੂ- ਇੱਕ ਗਲਾਸ ਪੈਣਾ ਘਰੇ। ਜੋ ਕੋਈ ਘਰੇ ਕੋਈ ਰਿਸ਼ਤੇਦਾਰ ਆਉਂਦਾ ਤੇ ਮਿਲ ਲਓ ਡੇਢ ਲੀਟਰ ਦੇ ਵਿੱਚ ਇਹ ਇੱਕ ਪੂਰੀ ਬੋਤਲ ਪੈ ਜਾਣੀ ਹੈ ਤੇ ਕੋਲਡ ਡਰਿੰਕ ਨਾਲੋਂ ਵੀ ਸਸਤਾ ਪੈਣਾ ਹੈ ਜੇ ਘਰੇ ਤੁਸੀਂ ਬਣਾਉਣੇ ਆ। ਇਸ ਤਰ੍ਹਾਂ ਇਮਲੀ ਇਮਲੀ ਤੇ ਖਜੂਰ ਦੀ ਚਟਨੀ ਹੈ ਜੀ, ਜਿਹੜੀ ਆਪਾਂ ਸੌਸ ਚਟਨੀ ਲਾ ਕੇ ਖਾਂਦੇ ਹੁੰਦੇ ਪਕੌੜਿਆਂ ਨੂੰ, ਬਿਨਾਂ ਪ੍ਰਜ਼ਰਵੇਟਿਵ ਤੋਂ, ਬਿਨਾਂ ਕਿਸੇ ਸਿੰਥੈਟਿਕ ਤੋਂ, ਸਿੱਧੀ ਡਾਇਰੈਕਟ ਪਾਣੀ ਦੇ ਵਿੱਚ ਉਸੇ ਤਰ੍ਹਾਂ ਹੀ ਉਹੀ ਪਾਣੀ ਇਹ 'ਚ ਯੂਜ਼ ਕੀਤਾ ਹੋਇਆ। ਬਿਲਕੁਲ ਕਲੀਨ ਤੇ ਸਾਫ਼ ਸੁਥਰਾ ਸਾਡਾ ਮਾਹੌਲ ਹੈ ਜੀ ਉੱਥੇ। ਇਸੇ ਤਰ੍ਹਾਂ ਜਿਹੜੀ ਹੈਗੀ ਹੈ ਡੀਟੌਕਸ ਟੀ ਹੈ ਸਾਡੀ, ਇਹ ਫਰਮੈਂਟਾਈਡ ਕੀਤੀ ਹੁੰਦੀ ਹੈ ਜੀ ਪਾਣੀ ਦੇ ਵਿੱਚ ਹਫਤਾ, ਅੱਗੇ ਉਹਦੀ ਪ੍ਰੋਸੈਸਿੰਗ ਕਰਦੇ ਆ। ਇਹ ਟੀ ਸਾਡੀ ਜਾਣੀ ਇੱਕ ਕੱਪ ਤੁਹਾਨੂੰ ਵੀਹ ਕੁ ਰੁਪਏ ਦਾ ਪੈਂਦਾ ਤੇ ਇਹਦੇ ਚੋਂ ਚੌਦਾਂ ਕੱਪ ਬਣ ਜਾਂਦੇ ਆ ਤੇ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਸਾਡੀ, ਚਾਰ ਸੌ ਰੁਪਏ ਤੱਕ ਜਾਂਦੀ ਹੈ। ਪਰ ਇਹ ਆਮ ਆਪਾਂ ਵੇਖਣ ਹੈ ਤਾਂ ਗ੍ਰੀਨ ਟੀ, ਪਰ ਇੱਕ ਇਹ ਗ੍ਰੀਨ ਟੀ ਸਾਡੀ ਤੇ ਬਾਜ਼ਾਰ ਦੀਆਂ ਤਿੰਨ ਚਾਰ ਗ੍ਰੀਨ ਟੀ ਦੇ ਬਰਾਬਰ ਹੈ। ਇੱਕ ਵਾਰੀ ਤੁਸੀਂ ਪੀਓਗੇ, ਪੂਰੀ ਐਨਰਜੈਟਿਕ ਹੈ ਇਹ, ਪੀਤੇ ਤੋਂ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਹਦੇ ਨਾਲ ਠੀਕ ਹੁੰਦੀਆਂ, ਜਿਵੇਂ ਫੈਟੀ ਲਿਵਰ ਅੱਜ ਕੱਲ੍ਹ ਬੜਾ ਹੋਇਆ ਵਾ। ਤੇ ਇਹ ਮਤਲਬ ਆਮ ਚਾਹ ਨਹੀਂ ਹੈਗੀ, ਅਸਾਮ ਦੀ ਵਧੀਆ ਮਹਿੰਗੀਆਂ ਚਾਹਾਂ ਦੇ ਵਿੱਚੋਂ ਹੁੰਦੀ ਹੈ। ਇਸੇ ਤਰ੍ਹਾਂ ਹੀ ਆਲੂ ਬੁਖਾਰੇ ਦਾ ਜੂਸ ਹੈਗਾ ਜੀ ਸਾਡੇ ਕੋਲ, ਕਾਲੇ ਆਲੂ ਬੁਖਾਰੇ ਦਾ। ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਤੋਂ ਨਾ ਮਿਲੂਗਾ। ਇਹ ਵੀ ਕੰਸਨਟਰੇਟ ਆ ਗਾੜਾ, ਤੀਹ ਐਮ ਐਲ ਪਾਉਣਾ ਤੁਸੀਂ ਦੋ ਸੌ ਐਮ ਐਲ ਪਾਣੀ ਦੇ ਵਿੱਚ, ਘਰੇ ਤੁਹਾਡਾ ਇੱਕ ਤਰ੍ਹਾਂ ਦਾ ਤਿਆਰ ਹੋ ਜਾਊਗਾ ਬਣਿਆ ਬਣਾਇਆ ਕੰਸਨਟਰੇਟ, ਬਿਨਾਂ ਇਹਦੇ ਉੱਤੇ ਕੋਈ ਵੀ ਕੈਮੀਕਲ ਯੂਜ਼ ਨਹੀਂ ਕੀਤਾ ਹੋਇਆ। ਕੱਚ ਦੇ ਵਿੱਚ ਪੈਕਿੰਗ ਆ ਬੋਟਲ ਦੇ ਵਿੱਚ ਜੀ। ਇਸ ਤੋਂ ਬਾਅਦ ਸਾਡਾ ਪ੍ਰੋਬਾਇਓਟਿਕ, ਅੱਜ ਕੱਲ੍ਹ ਐਂਟੀਬਾਇਓਟਿਕ ਖਾ ਖਾ ਕੇ ਜਿਵੇਂ ਆਪਣੇ ਪੇਟ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ, ਐਂਟੀਬਾਇਓਟਿਕ ਖਾ ਕੇ ਆਪਣੇ ਸੈੱਲ ਘੱਟ ਜਾਂਦੇ ਆ, ਬਹੁਤ ਜ਼ਿਆਦਾ ਐਂਟੀਬਾਇਓਟਿਕ ਖਾਈ ਜਾਂਦੇ ਆ। ਉਹਦਾ ਤੇ ਪ੍ਰੋਬਾਇਓਟਿਕ ਬਾਜ਼ਾਰ ਦੇ ਵਿੱਚ ਕੋਈ ਵੀ ਜ਼ਿਆਦਾ ਮੌਜੂਦ ਨਹੀਂ ਹੈਗਾ। ਆਪਣੇ ਲੱਸੀ ਵੀ ਪਿੰਡ ਚੋਂ ਕੱਢ ਦਿੱਤੀ ਲੋਕਾਂ ਨੇ, ਲੱਸੀ ਨਹੀਂ ਪੀਂਦਾ ਕੋਈ, ਕਹੇ ਠੰਡੀ ਹੈ, ਕੋਈ ਕਿਵੇਂ ਆ। ਅਸੀਂ ਇੱਕ ਪ੍ਰੋਬਾਇਓਟਿਕ ਤਿਆਰ ਕੀਤਾ ਚੁਕੰਦਰ ਦੇ ਵਿੱਚ। ਇਹਦਾ ਤੁਸੀਂ ਸੇਵਨ ਕਰਦੇ ਆ ਤਾਂ ਪੇਟ ਵਾਸਤੇ ਬਹੁਤ ਵਧੀਆ, ਇੱਕ ਤਰ੍ਹਾਂ ਦਾ ਰਾਮਬਾਣ ਹੀ ਹੈ। ਪੇਟ ਦੀ ਕੋਈ ਵੀ ਪ੍ਰੋਬਲਮ ਹੋਵੇ ਤੇ ਉਸ ਨੂੰ ਮਤਲਬ ਇਹ ਠੀਕ ਕਰਦਾ ਦਿਨਾਂ 'ਚ। ਐਂਟੀਬਾਇਓਟਿਕ ਨੂੰ, ਤੁਹਾਡੀ ਜਿਹੜੀ ਐਂਟੀਬਾਇਓਟਿਕ ਖਾਧੀ ਹੁੰਦੀ ਹੈ, ਉਹਨੂੰ ਵੀ ਇਹ ਲੀਚ ਕਰ ਦਿੰਦਾ ਸਰੀਰ ਦੇ ਵਿੱਚੋਂ, ਐਂਟੀਬਾਇਓਟਿਕ ਦੇ ਜਿੰਨੇ ਵੀ ਕੋਈ ਹਾਰਮਫੁੱਲ ਪ੍ਰਭਾਵ ਪੈਂਦੇ ਆਪਣੇ ਸਰੀਰ ਦੇ ਉੱਪਰ।
ਅੱਛਾ, ਤੇਲ ਦਾ ਰੇਟ ਦੱਸੋ ਜੀ ਸਾਰਾ ਆਪਣੇ, ਸਰੋਂ ਦਾ ਤੇਲ ਹੋ ਗਿਆ, ਦੂਸਰਿਆਂ ਦਾ ਜੀ।
ਸਰੋਂ ਦਾ ਤੇਲ ਇਹ ਸਾਡਾ ਪੈਂਦਾ ਜੀ, ਜਿਹੜੀ ਬਿਲਕੁਲ ਔਰਗੈਨਿਕ ਸਰੋਂ ਹੈ, ਕੱਚ ਦੀ ਪੈਕਿੰਗ ਦੇ ਵਿੱਚ ਇੱਕ ਕਿਲੋ, ਤੇ ਇਹ ਸਾਢੇ ਤਿੰਨ ਸੌ ਰੁਪਏ ਇੱਕ ਕਿਲੋ ਦਾ ਭਾਅ ਜੀ।
ਹੂੰ ਤੇ ਦੇਸੀ ਘਿਓ ਦਾ ਕੀ ਰੇਟ ਹੈ ਜੀ?
ਦੇਸੀ ਘਿਓ ਜੀ ਇਹ ਪਿਓਰ ਜਿਹੜਾ ਆਪਣੇ ਮੱਝਾਂ ਦਾ ਹੀ ਹੁੰਦਾ, ਬਾਹਲਾ ਜ਼ਿਆਦਾ ਤੇ ਘਿਓ ਨਹੀਂ ਹੁੰਦਾ ਸਾਡੇ ਕੋਲੇ। ਅਸੀਂ ਦਸ ਤੋਂ ਬਾਰਾਂ ਕਿਲੋ ਘਿਓ ਸਾਡਾ ਹੁੰਦਾ ਇੱਕ ਹਫ਼ਤੇ ਦਾ, ਤੇ ਉਹਦੇ ਵਿੱਚ ਮੰਨ ਕੇ ਚੱਲੋ ਵੀ ਆਪਾਂ ਨੂੰ ਅਠਾਰਾਂ ਸੌ ਰੁਪਏ ਇੱਕ ਲੀਟਰ ਪੈਂਦਾ ਜੀ।
ਹੂੰ ਤੇ ਆਪਣਾ ਸੰਪਰਕ ਨੰਬਰ ਕਿੰਨਾ ਜੀ?
ਸੰਪਰਕ ਹੈ ਜੀ ਅਠਾਨਵੇਂ ਪੰਜ ਸੌ ਬਵੰਜਾ ਤਿਰਾਨਵੇਂ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਤਰਵੰਜਾ ਉਨੱਤੀ ਸੱਤ ਸੌ ਇਕਹੱਤਰ।
ਇੱਕ ਉਹ ਗੱਡੀ ਖੜੀ, ਉਹਦੇ ਵਿੱਚ ਹੋਰ ਪ੍ਰੋਡਕਟ ਕੀ ਆ ਜੀ?
ਉਹਦੇ ਵਿੱਚ ਤਕਰੀਬਨ ਸਾਰੇ ਆ ਹੀ ਗਏ ਜੀ ਪ੍ਰੋਡਕਟ।
ਆ ਗਏ ਜੀ?
ਹਾਂਜੀ, ਤਕਰੀਬਨ ਹਰ ਇੱਕ ਸਾਬਣ ਹੈ ਆਪਣਾ ਜਿਹੜਾ, ਇਹ ਵੀ ਆਪਣੇ ਤੇਲਾਂ ਦੇ ਵੇਸ ਤੋਂ ਮੁਲਤਾਨੀ ਮਿੱਟੀ 'ਚ ਹੈ। ਇੱਕ ਸਾਡਾ ਫੇਸ ਸੋਪ ਹੈ, ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਸ਼ੈਂਪੂ ਬਾਰ ਹੈ, ਤਿੰਨ ਤਰ੍ਹਾਂ ਦੇ ਸਾਬਣ ਹੈ ਘਰੇ ਹੀ, ਇਹ ਵੀ ਸਾਡੀ ਹੈਂਡਮੇਡ ਹੀ ਹੈ ਇੱਕ ਤਰ੍ਹਾਂ। ਬਾਕੀ ਅਚਾਰ ਵਗੈਰਾ ਤੇ ਉਹ ਲੋਕਲ ਪ੍ਰੋਡਕਟ ਉੱਥੇ ਸਾਡੇ ਫਾਰਮ ਤੇ ਹੁੰਦੇ ਆ। ਕੈਨੇਗਨ ਅਲਕਲਾਈਨ ਪਾਣੀ ਹੁੰਦਾ ਸਾਡੇ ਕੋਲੇ। ਥੈਰੇਪੀ ਅਸੀਂ ਆਕਸੀਜਨ ਤੇ ਹਾਈਡਰੋਜਨ ਥੈਰੇਪੀ ਹੈ ਜਿਹੜੀ, ਉਹ ਵੀ ਉੱਥੇ ਕਰਦੇ ਆ ਲੋਕਲ। ਤੇ ਬਾਕੀ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ ਸਾਡੇ, ਮੱਤਾ ਪਿੰਡ ਦਾ ਬਸੰਤ ਟਰੀ ਦੇ ਨਾਂ ਤੇ ਸਰਚ ਕਰੋਗੇ ਤੇ ਤੁਹਾਡਾ ਆਨਲਾਈਨ ਸਾਰਾ ਕੁਝ ਨਿਕਲ ਆਉਣਾ ਇਹਦੇ ਤੋਂ।
ਠੀਕ, ਮਿਹਰਬਾਨੀ, ਸ਼ੁਕਰੀਆ, ਧੰਨਵਾਦ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਅ, ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।
ਤੁਹਾਡਾ ਵੀ।